ਹੈਲੋ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚਲੋ ਚੱਲਦੇ ਹਾਂ, Welcome to Ropar Head Works. ਅੱਜ ਤੁਹਾਨੂੰ ਦਿਖਾਉਂਦੇ ਹਾਂ ਸਾਡੇ ਰੋਪੜ ਦੇ ਹੈੱਡ ਵਰਕਸ ਦੀ ਖੂਬਸੂਰਤੀ। ਚਲੋ ਜੀ, ਇਹ ਮੇਨ ਗੇਟ ਸੀ, ਆਪਾਂ ਇੱਥੋਂ ਐਂਟਰ ਕਰ ਲਿਆ ਕਿਉਂਕਿ ਦੂਸਰੇ ਪਾਸੇ ਤੋਂ ਗੇਟ ਨੂੰ ਨਾ ਬੰਦ ਕਰ ਦਿੱਤਾ ਸੀਗਾ। ਤੇ ਐਂਟਰੀ ਕਰਦੇ ਹੀ ਤੁਸੀਂ ਸਭ ਤੋਂ ਪਹਿਲਾਂ ਸਾਹਮਣੇ ਦੇਖੋਗੇ ਜੀ ਅੰਗਰੇਜ਼ਾਂ ਦੀ ਬਣੀ ਹੋਈ ਜਿਹੜੀ ਕਿ ਆ ਬਿਲਡਿੰਗ ਦੇਖ ਰਹੇ ਆ। ਤੇ ਅੱਜ ਇਹਦੇ ਵਿੱਚ ਕੁਝ ਇੰਜੀਨੀਅਰ ਲੋਕ ਰਹਿੰਦੇ ਨੇ ਜਿਹੜੇ ਕਿ ਆਪਣੇ ਔਨ ਡਿਊਟੀ ਤੇ ਉਹਨਾਂ ਦੀ ਡਿਊਟੀ ਸੰਭਾਲਦੇ ਨੇ। ਆਹ ਦੇਖ ਲਓ ਕਮਾਲ ਤੁਸੀਂ, ਕਿੰਨੀਆਂ ਪੁਰਾਣੀਆਂ ਅੰਗਰੇਜ਼ਾਂ ਦੇ ਟਾਈਮ ਦੀ ਬਣੀ ਹੋਈ ਇਹ ਬਿਲਡਿੰਗ ਤੁਹਾਨੂੰ ਕਿੱਦਾਂ ਲੱਗੀ ਹੈ ਨਾ। ਤੇ ਇਹੀ ਨਹੀਂ ਜੀ, ਇਹ ਬਹੁਤ ਜ਼ਿਆਦਾ ਪਿੱਛੇ ਨੂੰ ਲੰਬੀ ਵੀ ਆ। ਤੇ ਜਦੋਂ ਮੈਂ ਕਿਹਾ ਚਲੋ ਪਿੱਛੇ ਵੀ ਆਪਾਂ ਤੁਹਾਨੂੰ ਦਿਖਾ ਦਈਏ, ਤੇ ਬੈਕ ਸਾਈਡ ਤੇ ਗਏ ਤਾਂ ਉੱਥੇ ਪੁਲਿਸ ਇੰਸਪੈਕਟਰ ਬੈਠੇ ਸੀਗੇ। ਤੇ ਚਲੋ ਆਪਾਂ ਉਹਨਾਂ ਨੂੰ ਮਿਲੇ, ਸਤਿ ਸ਼੍ਰੀ ਅਕਾਲ ਕੀਤੀ ਤੇ ਬਸ ਨਾਲ ਦੱਸਿਆ ਕਿ ਚਲੋ ਜੀ ਅਸੀਂ ਤਾਂ ਸਿਰਫ ਤੁਹਾਨੂੰ ਦਿਖਾ ਰਹੇ ਹਾਂ, ਮਤਲਬ ਵੀਡੀਓ ਨੂੰ ਦ- ਅਸੀਂ ਇੱਕ ਲਾ ਲਓ ਵੀਡੀਓ ਬਣਾ ਰਹੇ ਹਾਂ ਔਰ ਇਸ ਬਿਲਡਿੰਗ ਨੂੰ ਦਿਖਾ ਰਹੇ ਹਾਂ। ਤੇ ਬੜੇ ਖੁਸ਼ ਹੋਏ, ਕਹਿੰਦੇ ਦਿਖਾਓ ਦਿਖਾਓ, ਠੀਕ ਆ ਵੀ ਲੋਕਾਂ ਤੱਕ ਪਹੁੰਚਣੀ ਚਾਹੀਦੀ ਆ ਇਹ ਚੀਜ਼ ਵੀ ਹੈ ਨਾ, ਕਿ ਅੰਗਰੇਜ਼ਾਂ ਦੇ ਟਾਈਮਾਂ ਦੀਆਂ ਬਣੀਆਂ ਹੋਈਆਂ ਜਿਹੜੀਆਂ ਚੀਜ਼ਾਂ ਸੀਗੀਆਂ। ਵੈਸੇ ਤਾਂ ਇਹ ਹੈੱਡ ਵਰਕਸ ਹੀ ਜਿਹੜਾ ਵਾ ਅੰਗਰੇਜ਼ਾਂ ਨੇ ਬਣਾਇਆ ਸੀਗਾ। ਤੇ ਆਹ ਦੇਖ ਰਹੇ ਆ ਤੁਸੀਂ ਖੂਬਸੂਰਤੀ ਹੈ ਨਾ ਕਮਾਲ ਦੀ, ਬਈ ਰੋਪੜ ਦੀ ਇਹ ਖੂਬਸੂਰਤੀ ਆ। ਤੇ ਆਹ ਜਿਹੜਾ ਤੁਸੀਂ ਦਰਿਆ ਦੇਖ ਰਹੇ ਆ, ਦੇਖੋ ਕਿੰਨਾ ਸੋਹਣਾ ਇਹ ਦਰਿਆ ਜਿਹੜਾ ਚੱਲ ਰਿਹਾ ਵਾ ਹੈ ਨਾ। ਲਓ ਜੀ ਦੇਖੋ, ਇਹ ਕਹਿੰਦੇ ਜਦੋਂ ਪਾਣੀ ਆਪਣੇ ਲੈਵਲ ਤੋਂ ਉੱਪਰ ਹੁੰਦਾ ਆ ਤੇ ਜਿਹੜੀ ਆਹ ਜਗ੍ਹਾ ਹੈ ਨਾ, ਇਹਦੇ ਵਿੱਚ ਕੁਛ ਮੀਟਰ ਵਗੈਰਾ ਇਹਨਾਂ ਦੇ ਲੱਗੇ ਹੋਏ ਆ ਮਾਪਣੇ ਦੇ, ਤੇ ਉਹ ਦੱਸਦਾ ਆ। ਤੇ ਦੇਖੋ ਜੀ, ਉਹਨਾਂ ਟਾਈਮਾਂ ਦੇ ਵਿੱਚ ਵੀ ਰੋਪੜ ਲਿਖਣਾ ਨਹੀਂ ਆਉਂਦਾ ਸੀ ਤੇ ਇਹਨਾਂ ਨੇ ਰੂਪਾਰ ਲਿਖ ਦਿੱਤਾ, R U P A R ਲਿਖ ਦਿੱਤਾ ਹੈ ਨਾ, ਜਦ ਕਿ R O P A R spelling ਬਣਦੇ ਨੇ। ਸੋ ਬਹੁਤ ਹੀ ਖੂਬਸੂਰਤ। ਅੱਜ ਤੁਹਾਨੂੰ ਪਤਾ ਹੀ ਆ ਕਿ ਅੱਜ ਪੰਦਰਾਂ ਅਗਸਤ ਆ ਤੇ ਲੋਕ ਬਹੁਤ ਦੁਨੀਆ 'ਚ ਘੁੰਮਣ ਵਾਸਤੇ ਆਈ ਹੋਈ ਸੀਗੀ, ਪਰ ਗਰਮੀ ਬਹੁਤ ਜ਼ਿਆਦਾ ਸੀਗੀ ਇੱਥੇ। ਅਤੇ ਆਪਾਂ ਦੇਖਿਆ ਫਿਰ ਸ਼ਾਨਦਾਰ ਨਜ਼ਾਰਾ ਜੀ ਅੱਜ ਪੂਰਾ, ਬੜਾ ਮਜ਼ਾ ਆਇਆ। ਮੈਂ ਕਿਹਾ ਚਲੋ ਚੱਲਦੇ ਹਾਂ, ਦੇਖਦੇ ਹਾਂ। ਸਾਰੇ ਪਾਸੇ ਪਾਣੀਓ ਪਾਣੀ, ਸਤਲੁਜ ਭਰਿਆ ਪਿਆ, ਭਰਿਆ ਜਾ ਰਿਹਾ ਸੀਗਾ। ਸੋ ਕਿੰਨਾ ਖੂਬਸੂਰਤ ਲੱਗ ਰਿਹਾ ਸੀਗਾ ਇਹ ਨਜ਼ਾਰਾ। ਆ ਤੁਸੀਂ ਦੇਖ ਰਹੇ ਆ ਛੱਲਾਂ ਪਾਣੀ ਦੀਆਂ ਵੱਜਦੀਆਂ ਹੋਈਆਂ, ਸਰਹੰਦ ਨਹਿਰ ਦੀਆਂ ਛੱਲਾਂ ਵਾਂ ਜੀ। ਦੇਖੋ ਦੇਖੋ, ਮੈਂ ਕਿਹਾ ਨਾਲੋਂ ਨਾਲ ਮੈਂ ਆਪਣੀ ਵੀਡੀਓ ਵੀ ਬਣਾ ਲਵਾਂ, ਨਾਲੇ ਤੁਹਾਨੂੰ ਸਾਰਿਆਂ ਨੂੰ ਆਪਾਂ ਦਿਖਾ ਦਈਏ। ਸਰਦਾਰ ਜੀ ਆਪਣੀ ਕਰਦੇ ਨੇ ਪੂਰੀ ਹੈਲਪ। ਆਹ ਦੇਖੋ ਜੀ, ਆਹ ਦੇਖੋ, ਆਹ ਵਾ ਮਸ਼ੀਨਰੀ ਦੇਖ ਰਹੇ ਆ ਜੀ ਤੁਸੀਂ। ਇਹ ਉਹ ਗੇਟ ਨੇ ਜਿਹੜੇ ਖੁੱਲ੍ਹਦੇ ਨੇ ਤੇ ਪਾਣੀ ਛੱਲਾਂ ਮਾਰਦਾ ਨਿਕਲਦਾ ਆ ਦੂਸਰੇ ਸਾਈਡ ਨੂੰ। ਇੱਥੇ ਆ ਜੀ ਉਹ ਸਾਰੀ ਮਸ਼ੀਨਰੀ ਆ ਤੁਸੀਂ ਜਿਹੜੀ ਦੇਖ ਰਹੇ ਆ ਵੀਡੀਓ ਦੇ ਵਿੱਚ। ਲਓ ਜੀ ਲਓ, ਸਰਦਾਰ ਜੀ ਕਹਿੰਦੇ ਮੇਰਾ ਵੀ ਪੋਜ ਬਣਾ ਦੇ। ਮੈਂ ਕਿਹਾ ਚਲੋ ਜੀ ਬੈਠੋ ਫਿਰ ਤੁਸੀਂ। ਉਹ ਦੇਖ ਰਹੇ ਆ ਜੀ ਪਿਛਲੇ ਪਾਸੇ ਤੁਸੀਂ ਪੁਲ, ਜਿਹੜਾ ਕਿ ਨਵਾਂ ਸ਼ਹਿਰ, ਅੰਮ੍ਰਿਤਸਰ, ਦੁਆਬਾ ਬੈਲਟ ਵੱਲ ਨੂੰ ਜਾਂਦਾ ਆ। ਇਹ ਪੁਲ ਬਹੁਤ ਟਾਈਮ ਬੰਦ ਰਿਹਾ ਹੈ ਨਾ। ਤੇ ਇੰਨੇ ਸੋਹਣੇ ਸ਼ਾਨਦਾਰ ਬੂਟੇ ਲੱਗੇ ਹੋਏ ਸੀ, ਅੱਠ ਅੱਠ ਨੌ ਨੌ ਦਸ ਦਸ ਫੁੱਟ ਦੇ ਬੂਟੇ ਸੀਗੇ ਵੀ ਦੇਖ ਕੇ ਬੜਾ ਮਜ਼ਾ ਆਇਆ। ਤੇ ਇਹਦੇ ਵਿੱਚ ਅੰਜੀਰ ਦੇ ਪੌਦੇ ਵੀ ਲੱਗੇ ਹੋਏ ਸੀਗੇ ਹੈ ਨਾ। ਇੱਥੇ ਲੋਕ ਆਉਂਦੇ ਨੇ, ਘੁੰਮਦੇ ਨੇ, ਫਿਰਦੇ ਨੇ, ਮੌਜਾਂ ਕਰਦੇ ਨੇ। ਤੇ ਆਹ ਜਿਹਦੇ ਛੋਟੇ ਛੋਟੇ ਪੁਆਇੰਟ ਬਣਾਏ ਹੋਏ ਆ ਇੰਜੋਏ ਕਰਨ ਦੇ ਵਾਸਤੇ ਕਿ ਲੋਕ ਮਤਲਬ ਦੇਖਣ ਹੈ ਨਾ। ਤੇ ਮੈਂ ਕਿਹਾ ਚਲੋ ਮੈਂ ਵੀ ਥੋੜ੍ਹੀ ਝਾਤੀ ਮਾਰ ਕੇ ਆਉਂਦੀ ਹਾਂ। ਤੇ ਲਓ ਜੀ ਦੇਖੋ ਖੂਬਸੂਰਤ ਨਜ਼ਾਰਾ, ਇਹ ਪਾਣੀਓ ਪਾਣੀ, ਜਿੱਧਰ ਥੋੜ੍ਹੀ ਨਿਗਾਹ ਜਾਊਗੀ ਨਾ ਜੀ, ਇੱਕ ਗੱਲ ਹੈਗੀ ਪੂਰਾ ਰੋਪੜ ਪਾਣੀ ਦੇ ਵਿੱਚ ਬਣਿਆ ਹੋਇਆ ਵਾ ਪੂਰਾ ਰੋਪੜ। ਜਿੱਧਰ ਨੂੰ ਵੀ ਤੁਸੀਂ ਜਾਓਗੇ, ਤੁਹਾਨੂੰ ਪਾਣੀ ਹੀ ਪਾਣੀ ਦਿਖੂਗਾ। ਲੋਕ ਸੈਲਫੀਆਂ ਲੈ ਰਹੇ ਸੀ, ਫੋਟੋ ਖਿੱਚ ਰਹੇ ਸੀਗੇ। ਬੜਾ ਮਤਲਬ ਮਜ਼ੇਦਾਰ ਸੀਨ ਹੁੰਦਾ ਆ ਜਦੋਂ ਇੱਥੇ ਲੋਕ ਆਉਂਦੇ ਨੇ ਘੁੰਮਣ ਦੇ ਵਾਸਤੇ, ਹੈ ਨਾ, ਕਿਉਂਕਿ ਉਹਨਾਂ ਨੂੰ ਇਹ ਸ਼ਾਂਤੀ ਬਹੁਤ ਪਸੰਦ ਆਉਂਦੀ ਆ। ਉੱਪਰ ਤੇ ਫਿਰ ਗ੍ਰੀਨ ਜ਼ੋਨ, ਤੀਜਾ ਫਿਰ ਨਾਲ ਤੇ ਦਰਿਆ, ਹੋਰ ਕੀ ਚਾਹੀਦਾ ਬੰਦੇ ਨੂੰ? ਕਹਿੰਦੇ ਵਾਹ ਬਈ ਵਾਹ। ਆਹ ਦੇਖ ਲਓ ਜੀ, ਲਓ ਦੇਖਿਆ ਕਿੰਨੇ ਸੋਹਣੇ ਪਲਾਂਟ ਆ। ਮੈਂ ਤਾਂ ਇਹਨਾਂ ਨੂੰ ਹੱਥ ਵੀ ਲਾ ਕੇ ਦੇਖਿਆ, ਮੈਂ ਕਿਹਾ ਬਹੁਤ ਕਾਫੀ ਮਜ਼ਬੂਤ ਸੀ, ਕੰਡਿਆਂ ਵਰਗੇ ਤਿੱਖੇ ਤਿੱਖੇ ਸੀਗੇ, ਅੱਠ ਅੱਠ ਨੌ ਨੌ ਦਸ ਦਸ ਫੁੱਟ ਦੇ ਇਹ ਬੂਟੇ ਸੀਗੇ। ਤੇ ਆਹੀ ਬੂਟਾ ਅੰਜੀਰ ਦਾ ਸੀ ਜਿਹੜਾ ਮੈਂ ਪਿਛਲੀ ਵਾਰ ਪਿਛਲੇ ਵਾਰ 'ਚ ਬੋਲੀ ਸੀਗੀ ਕਿ ਅੰਜੀਰ ਦੇ ਵੀ ਇੱਥੇ ਬੂਟੇ ਆ, ਤੇ ਆਹੀ ਬੂਟਾ ਸੀ ਜੀ ਉਹ ਅੰਜੀਰ ਦਾ ਬੂਟਾ, ਹੈ ਨਾ। ਸੋ ਦੇਖ ਰਹੇ ਆ ਜੀ ਤੁਸੀਂ ਸਾਡੇ ਰੋਪੜ ਹੈੱਡ ਵਰਕਸ ਦੀ ਖੂਬਸੂਰਤੀ ਵੀ। ਦੂਰ ਦੂਰ ਤੋਂ ਮੈਂ ਤਾਂ ਚਾਹੁੰਦੀ ਹਾਂ ਕਿ ਲੋਕ ਇੱਥੇ ਆਉਣ, ਟੂਰਿਸਟਰ ਆਉਣ, ਇਸ ਜਗ੍ਹਾ ਨੂੰ ਦੇਖਣ ਤੇ ਲੋਕਾਂ ਨੂੰ ਪਤਾ ਲੱਗਣੀ ਚਾਹੀਦੀ ਹੈ ਵੀ ਨੰਗਲ ਤਾਂ ਸਾਰੇ ਜਾਂਦੇ ਹੀ ਨੇ, ਵੀ ਚਲੋ ਰੋਪੜ ਵੀ ਰੁਕਦੇ ਹੋਏ ਦੇਖਦੇ ਹੋਏ ਫੇਰ ਹੀ ਘਰ ਵਾਪਸ ਨੂੰ ਜਾਣ। ਦੇਖੋ ਜੀ ਕਿੰਨਾ ਸੋਹਣਾ ਨਜ਼ਾਰਾ ਆ, ਹੈ ਐਂਟੀਕ ਜਿਹਾ ਹੀ ਨਜ਼ਾਰਾ ਆ ਇੱਥੇ ਤਾਂ। ਜਦੋਂ ਕੋਈ ਵੀ ਆਉਂਦਾ ਹੈ, ਲੋਕ ਫੋਟੋ ਖਿੱਚੇ ਬਿਨਾਂ ਨਹੀਂ ਰਹਿ ਸਕਦੇ ਗੇ। ਮਤਲਬ ਇੰਨਾ ਸੋਹਣਾ ਨਜ਼ਾਰਾ, ਸਾਡੇ ਤਾਂ ਘਰ ਦੇ ਬਿਲਕੁਲ ਕੋਲ ਹੀ ਕਹਿ ਲਓ ਵੀ, ਸਾਨੂੰ ਤਾਂ ਬਿਲਕੁਲ ਨਾਲ ਹੀ ਹੈ, ਹੈ ਨਾ, ਸਾਡੇ ਘਰ ਦੇ ਨਾਲ ਹੀ ਹੈ ਬਿਲਕੁਲ। ਤੇ ਆਹ ਵੇਖ ਲਓ ਇੱਕ ਨਕਾਸ਼ੀ ਜਿਹੜੀ ਕਰੀ ਹੋਈ ਹੈ, ਕਿੰਨੀ ਸੋਹਣੀ ਆ। ਇਹ ਵਨ ਪੀਸ ਪੱਥਰ ਦੇ ਵਿੱਚ ਨਾ, ਇਹ ਤੁਸੀਂ ਸੋਚਦੇ ਹੋਵੋਗੇ ਕਿ ਲਿਖਿਆ ਹੋਇਆ ਵਾ, ਸਿਰਫ ਲਿਖਿਆ ਨਹੀਂ ਹੋਇਆ, ਇਹਦੇ ਵਿੱਚ ਨਕਾਸ਼ੀ ਕੀਤੀ ਹੋਈ ਹੈ। ਇਹ ਕਟਿੰਗ ਕਰ ਕਰਕੇ ਕਰ ਕਰਕੇ ਨਾ ਬਾਅਦ ਵਿੱਚ ਫਿਰ ਕਲਰ ਨਾਲ ਬਣਾਇਆ ਗਿਆ ਵਾ, ਤਾਂ ਜੋ ਇਹਨੂੰ ਪੜ੍ਹਨ ਦੇ ਵਿੱਚ ਸੌਖਾ ਰਵੇ, ਹੈ ਨਾ। ਬਹੁਤ ਪਿਆਰਾ ਲੱਗਿਆ ਜੀ। ਕਹਿੰਦੇ ਅੱਜ ਦੇ ਜ਼ਮਾਨੇ ਦੇ ਵਿੱਚ ਕੁਝ ਵੀ ਔਖਾ ਨਹੀਂ ਹੈਗਾ, ਮੁਸ਼ਕਿਲ ਜ਼ਰੂਰ ਹੋ ਸਕਦਾ, ਪਰ ਆਪਾਂ ਕਹੀਏ ਇੰਪੋਸੀਬਲ, ਉਹ ਚੀਜ਼ ਨਹੀਂ ਹੋ ਸਕਦੀ। ਸੋ ਆਪਾਂ ਇਹ ਤੁਹਾਨੂੰ ਜੋ ਦਿਖਾ ਰਹੇ ਹਾਂ ਜੀ ਸਾਡੇ ਰੋਪੜ ਦਾ ਹੈੱਡ ਵਰਕਸ ਕਹਿ ਲਓ ਕਿ ਰੋਪੜ ਦੀ ਇਹ ਖੂਬਸੂਰਤੀ, ਜ਼ਰੂਰ ਦੱਸਿਓ ਜੀ ਮੈਨੂੰ ਕਮੈਂਟ ਕਰਕੇ। ਤੇ ਰੋਪੜ ਵਾਲਿਓ, ਤੁਸੀਂ ਕਿੱਥੇ ਬੈਠੇ ਆ? ਦੇਖਿਓ ਕਿਤੇ ਵੀਡੀਓ ਦੇਖੀ ਤੋਂ ਬਿਨਾਂ ਨਾ ਰਹਿ ਜਿਓ ਕਿਤੇ। ਸਾਰੀ ਵੀਡੀਓ ਫਰਮਾਉਣ ਤੋਂ ਬਾਅਦ ਤੁਹਾਨੂੰ ਕਿੱਦਾਂ ਲੱਗੀ ਜੀ ਵੀਡੀਓ, ਜ਼ਰੂਰ ਦੱਸਿਓ। ਸਰਦਾਰ ਜੀ ਤਾਂ ਤੁਰ ਪਏ, ਕਹਿੰਦੇ ਗਰਮੀ ਬਹੁਤ ਆ Lovepreet, ਚੱਲ ਚੱਲੀਏ ਘਰ ਨੂੰ। ਮੈਂ ਕਿਹਾ ਚਲੋ ਠੀਕ ਆ ਜੀ। ਫਿਰ ਆਪਾਂ ਵੀਡੀਓ ਵੀ ਬਣਾ ਲਿੱਤੀ ਸੀ।